ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੁਰਦੁਆਰਾ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਆਲੋ ਅਰਖ ਸੰਗਰੂਰ ਪਹੁੰਚੇ ਹਾਂ ਜੀ। ਆਜੋ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ। ਆਜੋ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਇਹ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚਰਨ ਛੋਹ ਪ੍ਰਾਪਤ ਅਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਹੈ। ਉਸ ਸਮੇਂ ਗੁਰੂ ਸਾਹਿਬ ਜੀ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਸਮੇਤ ਤਿੰਨ ਸੌ ਸਿੱਖ ਸੰਗਤਾਂ ਦਾ ਜਥਾ ਸੀ। ਗੁਰੂ ਸਾਹਿਬ ਜੀ ਜਿਸ ਨਿੰਮ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਗੁਰਦੁਆਰਾ ਸਾਹਿਬ ਵਾਲੀ ਜ਼ਮੀਨ ਟੋਡਰ ਮੱਲ ਦੀ ਸੀ। ਜਦੋਂ ਟੋਡਰ ਮੱਲ ਨੂੰ ਗੁਰੂ ਸਾਹਿਬ ਦਾ ਇੱਥੇ ਆਉਣ ਦਾ ਪਤਾ ਲੱਗਿਆ ਤਾਂ ਉਹ ਪਰਿਵਾਰ ਸਮੇਤ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਸਾਹਿਬ ਕੋਲ ਸੇਵਾ ਦੀ ਮੰਗ ਕੀਤੀ ਗਈ। ਗੁਰੂ ਸਾਹਿਬ ਨੇ ਉਹਦੀ ਸੇਵਾ ਭਾਵਨਾ ਦੇਖ ਖੁਸ਼ ਹੋ ਕੇ ਅਨੇਕਾਂ ਵਰ ਦਿੱਤੇ ਅਤੇ ਭਵਿੱਖ ਵਿੱਚ ਵੱਡੀ ਸੇਵਾ ਲੈਣ ਲਈ ਭਵਿੱਖਤ ਬਚਨ ਕੀਤੇ। ਇਸ ਸਮੇਂ ਟੋਡਰ ਮੱਲ ਸਰਹੰਦ ਵਿਖੇ ਕਿੱਤੇ ਵਜੋਂ ਵਪਾਰ ਕਰਦਾ ਸੀ। ਗੁਰੂ ਸਾਹਿਬ ਦੀ ਕਿਰਪਾ ਸਦਕਾ ਉਸ ਨੂੰ ਸਰਕਾਰੀ ਦਰਬਾਰੇ ਨੌਕਰੀ ਮਿਲ ਗਈ, ਜੋ ਬਾਅਦ ਵਿੱਚ ਦੀਵਾਨ ਦੇ ਅਹੁਦੇ 'ਤੇ ਪਹੁੰਚਿਆ ਅਤੇ ਬਹੁਤ ਅਮੀਰ ਆਦਮੀ ਬਣ ਗਿਆ। ਜਦੋਂ ਸੂਬਾ ਸਰਹੰਦ ਨੇ ਮਾਤਾ ਸਾਹਿਬ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਦੀਵਾਨ ਟੋਡਰ ਮੱਲ ਜੀ ਨੇ ਉਹਨਾਂ ਨੂੰ ਛੁਡਾਉਣ ਲਈ ਆਪਣੀ ਹਵੇਲੀ ਅਤੇ ਜ਼ਮੀਨ ਜਾਇਦਾਦ ਵੇਚ ਕੇ ਬਹੁਤ ਸਾਰਾ ਸੋਨਾ ਇਕੱਠਾ ਕੀਤਾ। ਉਦੋਂ ਤੱਕ ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਦੇ ਸ਼ਹੀਦ ਕਰ ਦਿੱਤਾ। ਮਾਤਾ ਸਾਹਿਬ ਜੀ ਵੀ ਦਸਵੇਂ ਦੁਆਰਾ ਰਾਹੀਂ ਸਵਾਸ ਤਿਆਗ ਗਏ। ਜਦੋਂ ਦੀਵਾਨ ਟੋਡਰ ਮੱਲ ਜੀ ਨੇ ਪਵਿੱਤਰ ਸਰੀਰਾਂ ਦਾ ਸੰਸਕਾਰ ਕਰਨਾ ਚਾਹਿਆ ਤਾਂ ਸੂਬੇ ਨੇ ਮੋਹਰਾ ਵਿਛਾ ਕੇ ਜਗ੍ਹਾ ਮੁੱਲ ਲੈਣ ਲਈ ਸ਼ਰਤ ਰੱਖੀ। ਦੀਵਾਨ ਟੋਡਰ ਮੱਲ ਜੀ ਉਸ ਸੇਵਾ ਵਿੱਚ ਸਫਲ ਹੋਏ ਅਤੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ। ਤਿੰਨ ਦਿਨਾਂ ਬਾਅਦ ਦੀਵਾਨ ਟੋਡਰ ਮੱਲ ਜੀ ਨੇ ਫੁੱਲ ਹਸਤ ਚੁਗ ਕਰਕੇ ਗਾਗਰ ਵਿੱਚ ਪਾ ਕੇ ਭਾਈ ਜੋਧਾ ਸਿੰਘ ਦੇ ਹੱਥ ਦੁਆਰਾ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ 'ਤੇ ਭੇਜ ਦਿੱਤਾ। ਇੱਥੇ ਸੇਵਾ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਸਾਧੂ ਅਤੇ ਭਾਈ ਜੋਧ ਸਿੰਘ ਜੀ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਥਾਂ ਨੂੰ ਦਬਾ ਕੇ ਉੱਪਰ ਥੜਾ ਬਣਾ ਦਿੱਤਾ। ਉੱਨੀ ਸੌ ਇਕਾਨਵੇਂ ਵਿੱਚ ਇਸ ਸਥਾਨ ਦੀ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਸਤਾ ਬਾਹਰ ਕੱਢੇ ਅਤੇ ਕੱਚ ਦੇ ਬਰਤਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨ ਲਈ ਰੱਖੇ ਗਏ। ਸੇਵਾ ਸੰਪੂਰਨ ਹੋਣ ਤੇ ਅਰਦਾਸ ਕਰਕੇ ਉਸ ਬਰਤਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠਾਂ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਜੀ ਤੋਂ ਇਤਿਹਾਸ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਜੀ ਤੋਂ ਇਤਿਹਾਸ ਬਾਰੇ ਜਾਣਦੇ ਹਾਂ ਜੀ। ਹਾਂਜੀ ਬਾਬਾ ਜੀ।
ਗੁਰੂ ਪਿਆਰੇ ਸੰਗਤ ਜੀਓ, ਫਤਿਹ ਅਰਜ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰੇ ਸੰਗਤ ਜੀਓ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹਿਲੀ ਯਾਤਰਾ ਵੇਲੇ ਤਿੰਨ ਸੌ ਸਿੰਘ ਸਿੰਘਣੀਆਂ ਜਥਿਆਂ ਦੇ ਸਮੇਤ ਇਸ ਸਥਾਨ ਤੇ ਪਹੁੰਚੇ ਸਨ। ਗੁਰੂ ਸਾਹਿਬ ਜੀ ਨੇ ਜਦੋਂ ਇਸ ਸਥਾਨ ਤੇ ਠਹਿਰਾਵ ਕੀਤਾ ਤਾਂ ਉਸ ਸਮੇਂ ਇਸ ਸਥਾਨ ਤੇ ਸਾਧੂ ਸੇਵਾ ਕਰਦੇ ਹਨ। ਉਹਨਾਂ ਵੱਲੋਂ ਦੀਵਾਨ ਟੋਡਰਮੱਲ ਜੀ ਨੂੰ ਬੇਨਤੀ ਕੀਤੀ ਗਈ, ਆਪ ਜੀ ਦੇ ਸਥਾਨ ਤੇ, ਆਪ ਜੀ ਦੇ ਜ਼ਮੀਨ ਤੇ ਸਤਿਗੁਰੂ ਜੀ ਸੰਗਤਾਂ ਸਮੇਤ ਪਹੁੰਚੇ ਹਨ, ਆਪ ਜੀ ਨੂੰ ਬੇਨਤੀ ਹੈ ਕਿ ਲੰਗਰ ਪਾਣੀ ਪ੍ਰਸ਼ਾਦਾ ਤਿਆਰ ਕਰਕੇ ਪਹੁੰਚੋ। ਉਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਪਰਿਵਾਰ ਸਮੇਤ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੇ ਅਤੇ ਗੁਰੂ ਪਿਆਰੀ ਸੰਗਤਾਂ ਦੀ ਅਤੇ ਮਹਾਰਾਜ ਜੀ ਦੀ ਸੇਵਾ ਕੀਤੀ ਲੰਗਰ ਪਾਣੀ ਦੀ। ਉਸ ਤੋਂ ਬਾਅਦ ਦੂਜੇ ਦਿਨ ਜਦੋਂ ਮਹਾਰਾਜ ਜੀ ਨੇ ਇੱਥੋਂ ਭਵਾਨੀਗੜ੍ਹ ਨੂੰ ਚਾਲੇ ਪਾਏ ਤਾਂ ਦੀਵਾਨ ਟੋਡਰਮੱਲ ਜੀ ਵੱਲੋਂ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ, ਜਾਂ ਤਾਂ ਆਪ ਜੀ ਆਪਣੇ ਜਥੇ ਸਮੇਤ ਸਾਡੇ ਪਰਿਵਾਰ ਨੂੰ ਵੀ ਨਾਲ ਲੈ ਚੱਲੋ ਜਾਂ ਆਪ ਜੀ ਕੁਝ ਦਿਨ ਇੱਥੇ ਹੋਰ ਠਹਿਰੋ, ਮੇਰੀ ਭਾਵਨਾ ਕਿ ਮੈਂ ਸੰਗਤ ਦੀ ਆਪ ਦੀ ਸੇਵਾ ਕਰਨਾ ਚਾਹੁੰਦਾ ਹਾਂ। ਉਸ ਤੋਂ ਬਾਅਦ ਗੁਰੂ ਜੀ ਨੇ ਦੀਵਾਨ ਟੋਡਰਮੱਲ ਜੀ ਨੂੰ ਦੋ ਬਚਨ ਕੀਤੇ ਕਿ ਆਉਣ ਵਾਲੇ ਸਮੇਂ 'ਚ ਜੋ ਵੀ ਆਪ ਜੀ ਆਪ ਜੀ ਦਾ ਕੰਮ ਕਾਜ ਧੰਦਾ ਕਰਦੇ ਹੋ, ਇਮਾਨਦਾਰੀ ਨਾਲ ਕਰੀ ਜਾਣਾ। ਆਉਣ ਵਾਲੇ ਸਮੇਂ 'ਚ ਆਪ ਜੀ ਕੋਲ ਧਨ ਦੌਲਤ ਦੀ ਕਮੀ ਨਹੀਂ ਰਹੇਗੀ, ਆਪ ਜੀ ਕੋਲੋਂ ਗੱਡੇ ਭਰ ਭਰ ਧਨ ਦੌਲਤ ਲੈਤੀ ਜਾਵੇਗੀ, ਜੋ ਧਨ ਆਪ ਜੀ ਕੋਲ ਹੋਏਗਾ ਉਹ ਗੁਰੂ ਮਹਾਰਾਜ ਦੀ ਸੇਵਾ ਵਿੱਚ ਹੀ ਲੱਗੇਗੀ। ਪਰ ਗੁਰੂ ਪਿਆਰੇ ਸੰਗਤ ਜੀ, ਉਹ ਜਿਹੜੇ ਇੱਥੇ ਬਾਬਾ ਜੀ ਸਾਧੂ ਸੇਵਾ ਕਰਦੇ ਹਨ, ਉਹਨਾਂ ਨੂੰ ਕੱਚਾ ਥੜਾ ਬਣਾ ਕੇ ਮਹਾਰਾਜ ਜੀ ਵੱਲੋਂ ਥੜੇ ਦੀ ਸੇਵਾ ਸੌਂਪ ਦਿੱਤੀ ਗਈ। ਉਸ ਤੋਂ ਬਾਅਦ ਆਪ ਭਲੀ ਭਾਂਤ ਜਾਣਦੇ ਹੋ ਗੁਰੂ ਪਿਆਰੇ ਸੰਗਤ ਜੀ ਕਿਵੇਂ ਗੁਰੂ ਮਹਾਰਾਜ ਜੀ ਦਾ ਸਰਸਾ ਨਦੀ ਤੋਂ ਪਰਿਵਾਰ ਦਾ ਵਿਛੋੜਾ ਪਿਆ। ਉਸ ਤੋਂ ਬਾਅਦ ਸੂਬਾ ਸਰਹੰਦ ਵੱਲੋਂ ਬੱਚਿਆਂ ਨੂੰ ਕੈਦ ਕੀਤਾ ਗਿਆ, ਉਸ ਤੋਂ ਬਾਅਦ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਟੋਡਰ ਦੀਵਾਨ ਟੋਡਰਮੱਲ ਜੀ ਵੱਲੋਂ ਆਪਣੀ ਸੱਲ ਵਰਖ ਦੀ ਜਿੰਨੀ ਵੀ ਜ਼ਮੀਨ ਸੀ, ਕਾਕੜਾ ਪਿੰਡ ਦੀ ਜ਼ਮੀਨ ਸੀ, ਵੇਚ ਵੱਟ ਕੇ ਮੋਹਰਾਂ ਇਕੱਠੀਆਂ ਕੀਤੀਆਂ ਗਈਆਂ, ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਗਈ। ਉਸ ਤੋਂ ਬਾਅਦ ਸੰਸਕਾਰ ਦੀ ਰਸਮ ਅਦਾ ਕੀਤੀ ਗਈ। ਜਿਸ ਦਿਨ ਫੁੱਲਾਂ ਦੀ ਰਸਮ ਅਦਾ ਕਰਨੀ ਸੀ, ਉਸ ਦਿਨ ਦੀਵਾਨ ਟੋਡਰਮੱਲ ਜੀ, ਉਹਨਾਂ ਦੇ ਭਰਾ ਤੇ ਭਾਈ ਜੋਧ ਸਿੰਘ ਜੀ, ਜੋ ਕਿ ਨਗਰ ਅਲਵਰਖ ਦੇ ਉਹਨਾਂ ਦੇ ਸਾਥੀ ਹਨ, ਉਹਨਾਂ ਵੱਲੋਂ ਫੁੱਲਾਂ ਦੀ ਰਸਮ ਅਦਾ ਕੀਤੀ ਗਈ। ਜੋ ਵੱਡੀ ਗਾਗਰ ਸੀ ਉਹ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰਾ ਸਾਹਿਬ, ਜਿੱਥੇ ਮਾਤਾ ਜੀ ਅਤੇ ਛੋਟੇ ਬੱਚਿਆਂ ਦੇ ਸੰਸਕਾਰ ਕੀਤੇ ਗਏ, ਉੱਥੇ ਦੱਬ ਦਿੱਤੀ ਗਈ। ਉਸ ਤੋਂ ਬਾਅਦ ਦੂਜੀ ਗਾਗਰ ਜੋ ਕਿ ਭਾਈ ਜੋਧ ਸਿੰਘ ਜੀ ਵੱਲੋਂ ਬੇਨਤੀ ਕੀਤੀ ਗਈ ਦੀਵਾਨ ਟੋਡਰਮੱਲ ਜੀ ਨੂੰ ਕਿ ਬਾਬਾ ਜੀ, ਮੇਰੀ ਬੇਨਤੀ ਹੈ ਕਿ ਦੂਜੀ ਗਾਗਰ ਆਪ ਜੀ ਮੈਨੂੰ ਪਕੜਾਓ ਅਤੇ ਮੈਂ ਇਹ ਲਿਜਾ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਉਹਨਾਂ ਨੂੰ ਸਾਰਾ ਬੱਚਿਆਂ ਦੀ ਸ਼ਹੀਦੀ ਬਾਰੇ ਦੱਸਣਾ ਚਾਹੁੰਦਾ ਹਾਂ। ਉਹਨਾਂ ਦੀ ਬੇਨਤੀ ਸਵੀਕਾਰ ਕਰਕੇ ਦੀਵਾਨ ਟੋਡਰਮੱਲ ਜੀ ਵੱਲੋਂ ਛੋਟੀ ਗਾਗਰ ਜਿਸ ਵਿੱਚ ਅਸਤ ਸਨ, ਰਾਖ ਸੀ, ਬੱਚਿਆਂ ਦੇ ਕਕਾਰ ਸਨ, ਉਹ ਦੀਵਾਨ ਭਾਈ ਜੋਧ ਸਿੰਘ ਜੀ ਨੂੰ ਸੌਂਪ ਦਿੱਤੀ ਗਈ। ਇਸ ਤੋਂ ਬਾਅਦ ਭਾਈ ਜੋਧ ਸਿੰਘ ਜੀ ਪੈਦਲ ਯਾਤਰਾ ਕਰਦੇ ਹੋਏ ਤੀਜੇ ਦਿਨ ਇਸ ਸਥਾਨ ਤੇ ਪਹੁੰਚੇ ਸਨ, ਜਿੱਥੇ ਸਾਧੂ ਵੱਲੋਂ ਮਹਾਰਾਜ ਜੀ ਵੱਲੋਂ ਥ ਕੱਚਾ ਥੜਾ ਬਣਾ ਕੇ ਉਹਨਾਂ ਨੂੰ ਸੌਂਪ ਦਿੱਤੀ ਗਈ। ਉਹਨਾਂ ਨੂੰ ਦੱਸਿਆ ਗਿਆ ਕਿ ਬੱਚੇ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਅਸਥੀਆਂ ਸਨ। ਉਸ ਤੋਂ ਬਾਅਦ ਉਹ ਸਾਧੂ ਨੂੰ ਮਹਾਰਾਜ ਜੀ ਜਦੋਂ ਇੱਥੋਂ ਗਏ ਸਨ, ਬਚਨ ਕਰਕੇ ਗਏ ਸਨ ਕਿ ਆਪ ਜੀ ਕੋਲ ਸਾਡੀ ਕੋਈ ਵਸਤੂ ਹੈਗੀ, ਆਪਣੀ ਜਾਣ ਕੇ ਤੇ ਸਾਂਭ ਕੇ ਰੱਖਣਾ। ਉਸ ਵੇਲੇ ਦੇ ਸਾਧੂ ਸੀ ਤੇ ਅੱਗੇ ਅੱਗੇ ਤੋਂ ਅੱਗੇ ਜੋ ਵੀ ਉਹ ਥੜਾ ਸਾਹਿਬ ਦੀ ਜੋ ਸੇਵਾ ਕੀਤੀ ਗਈ, ਉਹਨਾਂ ਨੂੰ ਬਚਨ ਯਾਦ ਕਰਵਾਈ ਗਏ। ਉਸ ਤੋਂ ਬਾਅਦ ਉਹਨਾਂ ਨੂੰ ਬਚਨ ਯਾਦ ਆਏ ਮਹਾਰਾਜ ਜੀ ਦੇ ਵੀ ਮਹਾਰਾਜ ਜੀ ਬਚਨ ਕਰਕੇ ਗਏ ਸਨ ਇਹ ਵਸਤੂ ਅਸਥਾਏ ਹਨ ਉਰੇ। ਫਿਰ ਭਾਈ ਜੋਧ ਸਿੰਘ ਸਾਧੂ ਵੱਲੋਂ ਭਾਈ ਜੋਧ ਸਿੰਘ ਜੀ ਨੂੰ ਬੇਨਤੀ ਕੀਤੀ ਗਈ ਕਿ ਆਪ ਜੀ ਇੱਥੋਂ ਪੈਦਲ ਯਾਤਰਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਉਹਨਾਂ ਨੂੰ ਦੱਸੋ ਜੋ ਵੀ ਇਤਿਹਾਸ ਹੈ ਵੀ ਜਿਹੜੀ ਆਪਣੀ ਵਿਭੂਤੀ ਹੈ ਜਾਂ ਆਪਣਾ ਗਾਗਰ ਸੀ ਉਹ ਇੱਥੇ ਹੀ ਟੋਆ ਪੁੱਟ ਕੇ ਉੱਥੇ ਥੜਾ ਸਾਹਿਬ ਦੇ ਕੋਲ ਦੱਬ ਦਿੱਤੀ ਗਈ। ਉਸ ਤੋਂ ਬਾਅਦ ਭਾਈ ਜੋਧ ਸਿੰਘ ਜੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਜੋ ਵੀ ਬੱਚਿਆਂ ਦੀ ਸ਼ਹੀਦੀ ਸੀ ਦੱਸਿਆ ਗਿਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਕਿ ਜਿਸ ਸਥਾਨ ਤੇ ਵੀ ਆਪ ਵੀ ਰੱਖ ਕੇ ਆਏ ਹੋ ਉਸੇ ਸਥਾਨ ਤੇ ਰੱਖੀ ਰਹਿਣ ਦਿਓ, ਪਵਿੱਤਰ ਜਗ੍ਹਾ, ਉਸ ਤੋਂ ਕੱਢਿਆ ਨਾ ਜਾਵੇ। ਉਸ ਤੋਂ ਬਾਅਦ ਗੁਰੂ ਪਿਆਰੇ ਸੰਗਤ ਜੀ ਉੱਨੀ ਸੌ ਨੱਬੇ 'ਚ ਇਸ ਸਥਾਨ ਦੀ ਨਵੇਂ ਸਥਾਨ ਦੀ ਸੇਵਾ ਚੱਲੀ। ਉਸ ਸਮੇਂ ਜਦੋਂ ਥੜਾ ਸਾਹਿਬ ਦੀ ਪਟਾਈ ਕੀਤੀ ਗਈ, ਅਸਥੀਆਂ ਪ੍ਰਗਟ ਹੋਈਆਂ, ਸੰਗਤਾਂ ਨੇ ਦਰਸ਼ਨ ਕੀਤੇ। ਲਗਭਗ ਤਿੰਨ ਮਹੀਨੇ ਸੰਗਤ ਦਰਸ਼ਨ ਕਰਦੀ ਰਹੀ। ਉਸ ਤੋਂ ਬਾਅਦ ਜਿਸ ਸਥਾਨ ਤੋਂ ਅਸਥੀਆਂ ਨਿਕਲੇ ਸਨ ਉਸ ਸਥਾਨ ਕੱਚ ਦੇ ਬਰਤਨ 'ਚ ਪਾ ਕੇ ਉਸ ਸਥਾਨ ਤੇ ਰੱਖ ਕੇ ਉੱਤੇ ਥੜਾ ਸਾਹਿਬ ਬਣਾ ਦਿੱਤਾ ਗਿਆ।
ਠੀਕ ਹੈ ਬਾਬਾ ਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ ਇੱਥੇ ਆਪਣਾ ਕਹਿੰਦੇ ਵੀ ਇੱਕ ਨਿੰਮ ਦਾ ਕੀ ਇਤਿਹਾਸ ਹੈਗਾ ਜੀ?
ਉਹ ਨਿੰਮ ਬਾਬਾ ਜੀ ਆਪਣਾ ਗੁਰੂ ਮਹਾਰਾਜ ਜੀ ਤੇ ਸੰਗਤਾਂ ਨੇ ਜਿਹੜੇ ਨਿੰਮ ਥੱਲੇ ਆਸਣ ਲਾਏ ਸਨ, ਉਹ ਜਿਹੜੇ ਜਿਹੜੇ ਪਾਸੇ ਮਹਾਰਾਜ ਜੀ ਬੈਠੇ ਸਨ ਉਹ ਨਿੰਮ ਦੇ ਪੱਤੇ ਮਿੱਠੇ ਸਨ, ਦੂਜੇ ਵਾਲੇ ਪਾਸੇ ਕੌੜੇ ਸਨ।
ਅੱਛਾ ਜੀ। ਅੱਛਾ ਜੀ।
ਉਹ ਜਦੋਂ ਇਸ ਸਥਾਨ ਦੀ ਸੇਵਾ ਚੱਲੀ ਉਸ ਸਮੇਂ ਗੁਰੂ ਪਿਆਰੇ ਸੰਗਤ ਜੀ ਉਹ ਨਿੰਮ ਸੁੱਕ ਗਿਆ ਸੀ। ਉਸ ਤੋਂ ਬਾਅਦ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਮਤਲਬ ਪੁੱਟ ਦਿੱਤਾ ਗਿਆ, ਜਿਵੇਂ ਖਤਮ ਹੋ ਗਿਆ ਸੀ ਬਾਬਾ ਜੀ।
ਠੀਕ ਠੀਕ ਹੈ ਬਾਬਾ ਜੀ। ਓਕੇ ਜੀ, ਧੰਨਵਾਦ ਜੀ।
ਹਾਂਜੀ ਹਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।